ਉਹ ਹਾਂ ਜਿਹੜੇ ਮਗਰਮੱਛ ਦੇ ਅੱਥਰੂ ਸੁੱਟਣ ਡਈ ਆ ਨਾ, ਇਹ ਨਾ ਸੁੱਟ ਮੇਰੇ ਗਾੜੀ, ਤੇ ਨਾ ਮੇਰੇ ਤੇ ਅਸਰ ਹੀ ਹੋਣਾ ਵਾ ਇਹਨਾਂ ਦਾ। ਰੋਨੀ ਆ ਤੇ ਰੋਂਦੀ ਰਹਿ, ਜਿਹੜੇ ਕੰਮ ਆਇਆ ਵਾ ਨਾ ਉਹ ਸੁਣ। ਮਸ਼ੀਨ ਹੋ ਗਈ ਆ ਖਰਾਬ ਕੱਪੜੇ ਵਾਲੀ, ਤੇ ਪਿੰਡ ਵਾਲਿਆਂ ਨੂੰ ਕਰ ਫੋਨ, ਦੇ ਕੇ ਜਾਣ।
ਅੱਛਾ ਅੱਛਾ, ਠੀਕ ਆ। ਇੰਨਾ ਦਾਜ ਦੇਤਾ ਉਹਨਾਂ ਨੇ ਮੁੰਡੇ ਨੂੰ? ਠੀਕ ਆ ਠੀਕ ਆ, ਚੱਲ ਠੀਕ ਆ, ਮੈਂ ਬਾਅਦ ਚ ਕਰੂੰਗੀ ਤੇਰੇ ਨਾਲ ਗੱਲ। ਲੈ ਗੱਲ ਇਹਨਾਂ ਮੈਂ ਸਵਾਹ ਕਰਨੀ, ਇਹਨੇ ਤੇ ਮੈਨੂੰ ਅੱਗ ਲਾ ਕੇ ਰੱਖ ਦਿੱਤੀ ਆ ਵੀ ਉਹਨਾਂ ਦਾ ਇੰਨਾ ਦਾਜ ਆਇਆ ਵਾ, ਇੱਕ ਸਾਡੇ ਵਾਲਾ ਹੀ ਆ। ਵਿਆਹ ਤੇ ਮੈਂ ਕਰ ਦਿੱਤਾ ਇਹਦਾ, ਪੈਲੀ ਵੀ ਇੰਨੀ ਆਉਂਦੀ ਹੈ, ਤੇ ਉਹ ਜਿਹੜੀ ਬਲਛਣੀ ਆਈ ਆ ਨਾ, ਉਹ ਤੇ ਕਿਤੇ ਕੱਖ ਲੈ ਕੇ ਹੀ ਨਹੀਂ ਆਈ ਕਿਤੇ, ਤੇ ਉੱਤੋਂ ਆਉਂਦੀ ਨੇ ਕੁੜੀ ਜੰਮ ਛੱਡੀ ਆ। ਮੁੰਡਾ ਹੁੰਦਾ ਤਾਂ ਵੀ ਚਲੋ ਗਾੜੀ ਆਪਣਾ ਆਪ ਲੈ ਕੇ ਤੇ ਤੁਰਦਾ। ਕੋਈ ਨਹੀਂ, ਮਾਰਦੀ ਆ ਲਵਲੀ ਨੂੰ ਆਵਾਜ਼, ਇਹਨੂੰ ਕਹਿੰਨੀ ਆ ਵੀ ਇੰਨਾ ਚਿਰ ਹੋ ਗਿਆ ਵਾ, ਹੁਣ ਇਹਨੂੰ ਕਹਿ ਵੀ ਲੈ ਕੇ ਆਵੇ ਕੁਛ ਨਾ ਕੁਛ। ਵੇ ਲਵਲੀ, ਵੇ ਮੇਰੀ ਗੱਲ ਸੁਣ ਇੱਧਰ ਆ ਕੇ।
ਮੰਮੀ ਨੂੰ ਕੀ ਹੋ ਗਿਆ? ਮੰਮੀ ਆਵਾਜ਼ਾਂ ਮਾਰਨ ਡਈ। ਚੱਲ ਗੱਲ ਸੁਣ ਕੇ ਆਉਣਾ ਭਲਾ, ਆਣ ਕੇ ਰੱਖਣਾ ਇਹਨੂੰ ਫਰਿੱਜ 'ਚ। ਮਾਤਾ ਕੀ ਗੱਲ ਹੋ ਗਈ ਆ?
ਵੇ ਗੱਲ ਕੀ ਹੋਣੀ ਆ, ਮੈਨੂੰ ਨਾ ਮਾਸੀ ਤੇਰੀ ਦਾ ਫੋਨ ਆਉਣ ਡਿਆ ਸੀ।
ਮਾਸੀ ਦਾ ਫੋਨ ਆਉਣ ਡਿਆ, ਸੌਖੀ ਆ?
ਵੇ ਸੌਖੀ ਆ, ਉਹਨਾਂ ਦੇ ਗਵਾਂਢ ਵਿਆਹ ਹੋਇਆ ਵਾ ਤੇ ਕਹਿੰਦੀ ਵੀ ਇੰਨਾ ਦਾਜ ਆਇਆ ਵਾ ਨਾ ਕਿਤੇ ਮੁੰਡੇ ਦਾ, ਕੋਈ ਕਹਿਣ ਦੀ ਗੱਲ ਨਹੀਂ ਆ।
ਹਾਂ ਆਹੋ।
ਤੇ ਇੱਕ ਸਾਡੇ ਵਾਲੀ ਓ ਜਦੋਂ ਦੀ ਆਈ ਆ ਕਿਤੇ ਕੋਈ ਚੀਜ਼ ਨਹੀਂ ਕਿਤੇ ਲਿਆਂਦੀ ਇਹਨੇ।
ਉਹ ਚੀਜ਼ ਨਹੀਂ ਕੋਈ ਲਿਆਂਦੀ ਤੇ ਲੱਭੀ ਵੀ ਤੂੰ ਹੀ।
ਵੇ ਮੈਂ ਲੱਭੀ ਸੀ।
ਉਹ ਜਿਹੜਾ ਪਹਿਲਾਂ ਹੁੰਦਾ ਸੀ ਨਾ ਰਿਸ਼ਤਾ, ਚੰਗੇ ਭਲੇ ਸੌਖੇ ਸੀ, ਟਰੱਕ ਭਰ ਕੇ ਅਗਲਿਆਂ ਨੇ ਦਾਜ ਦਾ ਦੇਣਾ ਸੀ।
ਟਰੱਕ ਭਰ ਕੇ ਦੇਣਾ ਸੀ, ਮੈਂ ਤੇ ਆਖਿਆ ਚੱਲ ਦੇ ਦੇਣਗੇ ਕੁਛ, ਮੈਨੂੰ ਕੀ ਪਤਾ ਸੀ ਵੀ ਇਹਨੇ ਕੱਖ ਲਿਆਉਣਾ ਹੀ ਨਹੀਂ ਆ। ਮੈਂ ਤੇ ਤੇਰੇ ਮੂੰਹ ਵੱਲ ਵੇਂਦੀ ਸੀ ਉਦੋਂ ਦਾ ਵੀ ਚੱਲ ਖਰੇ ਇਹ ਹੀ ਕਹੂਗਾ ਉਹਨੂੰ, ਤੇ ਤੂੰ ਵੀ ਗੁੰਨ ਵੱਟਾ ਜਿਹਾ ਬਣ ਕੇ ਤੇ ਬੈਠਾ ਰਹਿਣਾ ਵਾ।
ਦੱਸ ਮੈਂ ਉਹਨੂੰ ਕੀ ਕਵਾਂ ਹੁਣ, ਮਾਰਦਾ ਉਹਨੂੰ? ਉਹ ਚੌਵਾਂ ਪੰਜਾਂ ਸਾਲਾਂ ਦੀ ਤੇ ਕੁੜੀ ਹੋ ਗਈ ਆ ਗਾੜੀ, ਹੁਣ ਉਹਨੂੰ ਮੈਂ ਘਰੋਂ ਕੱਢਦਾ?
ਘਰੋਂ ਕੱਢਣਾ ਪਊਗਾ ਤੇ ਆਖਰ ਕਾਹਦੀ ਆ ਚੱਲੀ ਆ, ਕੁੜੀ ਹੋ ਗਈ ਆ, ਕਿਹੜਾ ਮੁੰਡਾ ਹੋਇਆ ਵਾ ਵੀ ਜਿਹੜਾ ਕੱਢਣ ਲੱਗਿਆ ਉੱਥੇ ਦ- ਦੁੱਖ ਹੋਣਾ ਵਾ।
ਉਹ ਮੈਂ ਹੀ ਚਾਰ ਪੰਜ ਸਾਲ ਕੱਢ ਲਏ ਆ ਨਾ, ਆ ਪਾਣੀ ਦੇ ਆਪ ਫੜ ਫੜ ਪੀਣ ਡਿਆ ਵਾਂ ਮੈਂ ਰਸੋਈ 'ਚ, ਆਵਾਜ਼ ਦਿੱਤੀ ਅਗਲੀ ਉੱਠੀ ਨਹੀਂ।
ਉੱਠੀ ਨਹੀਂ ਆ ਤੇ ਕੀ ਗੱਲ, ਤੂੰ ਹੈ ਨੀਗਾ ਕਾਹੇ ਜੋਗਾ, ਤੇਰੇ ਕੋਲ ਠਾਲੀ ਨਹੀਂ ਜਾਂਦੀ?
ਉਹ ਮੁੜ ਕੇ ਤੁਸੀਂ ਕਹਿਣ ਡਿਆ ਬਣਾਉਣਾ, ਤੂੰ ਕੱਲ ਹੀ ਹੱਥ ਚੁੱਕਿਆ ਉੱਤੇ।
ਵੇ ਮੈਂ ਨਹੀਂ ਕਹਿੰਦੀ, ਮੈਂ ਬਥੇਰਾ ਚਿਰ ਕਹਿ ਲਿਆ ਵਾ, ਹੁਣ ਨਹੀਂ ਮੈਂ ਕਹਿੰਦੀ। ਹੁਣ ਜੇ ਹੱਥ ਚੁੱਕਣਾ ਪੈਂਦਾ ਹੱਥ ਚੁੱਕ, ਜੇ ਡੰਡਾ ਚੁੱਕਣਾ ਪੈਂਦਾ ਤੇ ਡੰਡਾ ਚੁੱਕ, ਤੇ ਉਹਨੂੰ ਕਹਿ ਵੀ ਲੈ ਕੇ ਆਵੇ ਉੱਥੋਂ ਕੋ।
ਉਹ ਮੈਂ ਤੇ ਇਹ ਗੱਲੋਂ ਡਰਨਾ ਵਾਂ ਵੀ ਆਂਢ ਗੁਆਂਢ 'ਚ ਤਮਾਸ਼ਾ ਨਾ ਲੱਗੇ।
ਵੇ ਲੱਗ ਜੂਗਾ ਤਮਾਸ਼ਾ ਤੇ ਲੱਗ ਜੇ।
ਨਹੀਂ ਤੇ ਤੂੰ ਵਿਚੋਲੇ ਨੂੰ ਫੋਨ ਕਰ। ਹਾਂ
ਵਿਚੋਲੇ ਨੂੰ ਗੋਲੀ ਮਾਰਨੀ ਆ ਫੋਨ ਕਰਕੇ? ਵਿਚੋਲੇ ਨੂੰ ਘਰ ਨੂੰ ਫੋਨ ਕਰਨਾ ਜਦੋਂ ਅਸੀਂ ਹੈਗੇ ਆ ਤੇ ਵਿਚੋਲੇ ਨੂੰ ਕਰ ਫੋਨ ਇੱਥੇ।
ਓਏ ਅਸੀਂ ਤੇ ਮਾਤਾ ਫਿਰ ਦਬਾਅ ਪਾਵਾਂਗੇ ਹੀ। ਇੱਕ ਵਾਰੀ ਤੂੰ ਕਵਲੀ ਨੂੰ ਫੋਨ ਕਰ ਜਿਹਨੇ ਰਿਸ਼ਤਾ ਕਰਾਇਆ ਸੀ।
ਚੱਲ ਕੋਈ ਨਹੀਂ, ਕਰ ਲੈਨੀ ਆ ਮੈਂ ਉਹਨੂੰ ਫੋਨ।
ਉਹਨੇ ਇੱਕ ਵਾਰੀ ਕੰਨਾਂ ਰਾਹੀਂ ਇਹਦੇ ਕੱਢਤਾ ਨਾ ਤੇ ਮੁੜ ਕੇ ਮੇਰੇ ਨਾਲ ਗੱਲ ਕਰੂਗੀ ਤੇ ਮੈਂ ਕਹੂੰਗਾ ਵੀ ਮੰਮੀ ਮੈਨੂੰ ਗੁੱਸੇ ਹੁੰਦੀ ਆ, ਮੈਂ ਦੱਸ ਕੀ ਕਰਾਂ, ਨਾਲੇ ਸਾਡੀ ਮਸ਼ੀਨ ਖਰਾਬ ਹੋਈ ਆ, ਉਹ ਲਿਆ ਨਾਲੇ ਜਾ ਕੇ ਉੱਥੋਂ।
ਵੇ ਕਹਿਣਾ ਹੀ ਪੈਣਾ ਵਾ ਹੁਣ, ਹੁਣ ਨਹੀਂ ਏਦਾਂ ਗੱਲ ਬਣਨੀ ਹੈਗੀ। ਬਥੇਰਾ ਸਿਰ ਇਹਦੇ ਮੂੰਹ ਵੱਲ ਵੇਖ ਲਿਆ ਵਾ।
ਦਸ ਕਿੱਲੇ ਮਾਤਾ ਪੈਲੀ ਦੇ ਆਉਂਦੇ ਆ, ਲੱਭਾ ਖਰੇ ਤੁਸੀਂ ਕੀ ਆ।
ਵੇ ਮੈਂ ਤੇ ਚੰਗਾ ਹੀ ਲੱਭਾ ਸੀ, ਮੈਨੂੰ ਕੀ ਪਤਾ ਸੀ ਚੰਗੇ ਭਲੇ ਹੈਗੇ ਆ, ਕਿਹੜੀ ਉਹਨਾਂ ਨੂੰ ਗੋਲੀ ਵੱਜੀ ਆ ਦਿੰਦਿਆਂ ਨੂੰ।
ਉਹ ਚੱਲ ਅਜੇ ਕਿਹੜੀ ਉਮਰ ਲੰਘੀ ਆ, ਜੇ ਮੰਨ ਲਾ ਕੱਲ ਨੂੰ ਤਲਾਕ ਤੱਕ ਵੀ ਗੱਲ ਜਾਊਗੀ ਨਾ ਤੇ ਕਿਤੇ ਆਖਰ ਨਹੀਂ ਆ ਚੱਲੀ।
ਉਹੋ ਹੀ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਹੋ ਜੂ ਤਲਾਕ ਤੇ ਹੋ ਜੇ, ਕਿਹੜੇ ਹੋਰ ਰਿਸ਼ਤੇ ਨਹੀਂ ਹੋਣੇ, ਇਹਦੇ ਨਾਲੋਂ ਚੰਗੀ ਲਿਆਵਾਂਗੇ, ਮਾੜੀ ਨਹੀਂ ਮਿਲਦੀ ਸਾਨੂੰ।
ਤੂੰ ਮਾੜਾ ਜਿਹਾ ਨਾ ਫੋਨ ਕਰਕੇ ਕਹਿ ਉਹਨਾਂ ਨੂੰ ਤੇ ਮੁੜ ਕੇ ਰਗਾਂ 'ਚ ਗੁੜ ਦਵਾਂਗੇ ਇਹਦੇ, ਆਪੇ ਕੋ ਨਾ ਕੁਛ ਲਿਆਊਗੀ ਨਾ, ਬਹੁਤਾ ਨਹੀਂ ਤੇ ਚੱਲ ਚਾਲੀ ਪੰਜਾਹ ਹਜ਼ਾਰ ਦਾ ਤੇ ਲਿਆਵੇ ਸਮਾਨ, ਕਿਹਨੂੰ ਦੱਸਣ ਵਾਲੇ ਬਣੀਏ ਵੀ ਉਹਨਾਂ ਲੇਟ ਦਿੱਤਾ ਸੀ।
ਮੈਂ ਤੇ ਜਦੋਂ ਮੈਨੂੰ ਕੋਈ ਦੱਸਦਾ ਵਾ ਨਾ ਫਲਾਨੇ ਦਾ ਆਇਆ ਉਹ ਆਇਆ, ਢੀਂਗੜੇ ਦਾ ਉਹ ਆਇਆ, ਤੇ ਮੈਂ ਤੇ ਸ਼ਰਮ 'ਚ ਹੀ ਮਰ ਜਾਨੀ ਆ ਵੀ ਮੈਂ ਕੀ ਦੱਸਾਂ ਆਪਣੇ ਮੁੰਡੇ ਦਾ ਵੀ ਮੇਰੇ ਮੁੰਡੇ ਦਾ ਕੀ ਆਇਆ।
ਉਹ ਦੱਸਣਾ ਕੀ ਆ ਮਾਤਾ, ਹੁਣ ਤੇ ਘੜੂਸਾ ਹੀ ਆ ਨਾ, ਇੱਕ ਦੂਜੇ ਨਾਲ ਛੱਡੀ ਜਾਓ ਫਿਰ।
ਨਹੀਂ ਘੜੂਸਾਂ ਕੀ ਛੱਡਣੀਆਂ ਵਾ, ਜੇ ਤੇਰੇ ਕੋ ਨਹੀਂ ਨਾ ਗੱਲ ਬਣਦੀ ਤੇ ਹੁਣ ਮੈਂ ਦੱਸੂਗੀ ਫਿਰ ਤੈਨੂੰ ਬਣਾ ਕੇ। ਵੇਖੀ ਇਹ ਲਿਆਉਂਦੀ ਕਿੱਦਾਂ ਨਹੀਂ।
ਜਾਂ ਤੇ ਫਿਰ ਏਦਾਂ ਕਰ, ਇੱਕ ਵਾਰੀ ਤੂੰ ਕੰਨਾਂ ਰਾਹੀਂ ਕੱਢ ਦੇ ਉਹਦੇ, ਤੇ ਜਦੋਂ ਮੇਰੇ ਨਾਲ ਗੱਲ ਕਰੂਗੀ ਨਾ ਤੇ ਫਿਰ ਮੈਂ ਆਪੇ ਸਾਂਭ ਲੂੰਗਾ ਗਾੜੀ।
ਕੋਈ ਗੱਲ ਨਹੀਂ, ਮੈਂ ਕਰਦੀ ਆ, ਇਹ ਕਰਨਾ ਹੀ ਪੈਣਾ ਕੋ।
ਨਾਲੇ ਠਾਲ ਸਾਨੂੰ, ਉਹ ਅੰਦਰ ਸੁੱਤੀ ਆ।
ਕੋਈ ਨਹੀਂ ਠਾਲ ਲੈਨੀ ਆ ਜੇ ਤੇਰੇ ਕੋ ਨਹੀਂ ਉੱਠਦੀ ਤੇ। ਲਿਆ ਮੈਂ ਹੁਣੇ ਤੈਨੂੰ ਠਾਲ ਕੇ ਦੱਸਦੀ ਆ ਕਿੱਦਾਂ ਨਹੀਂ ਉੱਠਦੀ ਭਲਾ ਇਹ।
ਚੱਲ ਮਾਤਾ ਦੇ ਆਖੇ ਨਾ ਨਾ ਲੱਗੀ ਤੇ ਮਾਤਾ ਨੂੰ ਇਹੋ ਗੱਲ ਹੀ ਕਹਿਣੀ ਆ ਵੀ ਉਹਨੂੰ ਕਬਲੀ ਨੂੰ ਕਰ ਹਾਂ ਫੋਨ, ਉਦੋਂ ਤੇ ਬੜੇ ਗਾੜੀ ਗਾੜੀ ਹੋ ਕੇ ਭੁੜਕਦੀ ਸੀ, ਕੁੜੀ ਆਊਂ ਆ ਤੇ ਕੁੜੀ ਜਾਊਂ ਆ, ਤੇ ਦਿੱਤਾ ਕੱਖ ਵੀ ਨਹੀਂ ਉਹਨਾਂ ਨੇ। ਆਪੇ ਹੁਣ ਠਾਲਦੀ ਆ ਨਾ, ਨਾਲੇ ਮੈਂ ਤੇ ਦੋ ਤਿੰਨ ਆਵਾਜ਼ਾਂ ਮਾਰੀਆਂ ਉੱਠੀ ਨਹੀਂ।
ਇੱਥੇ ਤੇ ਹੈ ਹੀ ਨਹੀਂ ਆ, ਖਰੇ ਕਿੱਥੇ ਉੱਡੀ। ਨੀ ਮਾਂ ਤੇਰੀ ਕਿੱਥੇ ਆ?
ਮ- ਦਾਦੀ ਮੰਮਾ ਉਹ ਤੇ ਬਾਹਰ ਵਾ।
ਤੇ ਤੂੰ ਹਾਂ ਕੀ ਕਰਨ ਡਈ ਆ? ਤੂੰ ਪੜ੍ਹ ਕੇ ਡੀਸੀ ਲੱਗਣਾ ਵਾ? ਚੌਵੀ ਘੰਟੇ ਕਿਤਾਬਾਂ ਜੀਆਂ ਫੜ ਕੇ ਬੈਠੀ ਰਹਿਨੀ ਆ। ਤੈਨੂੰ ਵੀ ਸੁੱਟਦੀ ਕਿ ਹੋਰ ਸਕੂਲੇ। ਚੱਲ ਮੈਂ ਵੇਖਦੀ ਆ ਬਾਹਰ ਭਲਾ ਕਿੱਥੇ ਆ।
ਦਾਦੀ ਮੰਮਾ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਬੜੇ ਗੁੱਸੇ 'ਚ ਪੈਂਦੇ ਆ।
ਨੀ ਮੈਂ ਤੈਨੂੰ ਅੰਦਰ ਲੱਭਦੀ ਆਈ ਆ, ਤੂੰ ਇੱਥੇ ਕਰਨ ਡਈ ਆ?
ਮੰਮੀ ਮੈਂ ਤੇ ਕੱਪੜੇ ਧੋਣ ਦੀ ਸੀ। ਕਿਉਂ ਕੰਮ ਹੀ ਕੋਈ?
ਕੱਪੜੇ ਬਹੁਤ ਆ ਧੋਣ ਵਾਲੇ ਹੈਗੇ ਸੀਗੇ ਜਿਹੜੇ ਤੂੰ ਧੋਣ ਡਈ ਸੀ।
ਉਹ ਮੰਮੀ ਆ ਧੋਣ ਵਾਲੇ ਸੀ, ਕੱਲ ਦੇ ਵੀ ਪਏ ਸੀ ਤੇ ਨਾਲੇ ਹੱਥ ਨਾਲ ਤੇ ਧੋਣੇ ਆ, ਤੁਹਾਨੂੰ ਪਤਾ ਮਸ਼ੀਨ ਵੀ ਖਰਾਬ ਹੋਈ ਆ।
ਤੇ ਮੁੰਡਾ ਤੈਨੂੰ ਇੰਨੀਆਂ ਆਵਾਜ਼ਾਂ ਮਾਰਦਾ ਆਇਆ ਤੇ ਕੀ ਗੱਲ ਤੇਰੇ ਕੋ ਆਵਾਜ਼ ਨਹੀਂ ਦਿੱਤੀ ਗਈ, ਉੱਠਿਆ ਨਹੀਂ ਗਿਆ?
ਉਹ ਮੰਮੀ ਮਾੜੀ ਜੀ ਅੱਖ ਲੱਗ ਗਈ ਸੀ, ਤੁਹਾਨੂੰ ਪਤਾ ਸਹੀ ਸਵੇਰ ਦੀ ਵੀ ਕੰਮ ਕਰਨ ਦੀ ਸੀ।
ਕੰਮ ਕਿੰਨਾ ਕੁ ਹੁੰਦਾ ਵਾ ਜਿਹੜਾ ਤੂੰ ਕਰਨ ਡਈ ਸੀ? ਬਹੁਤ ਕੰਮ ਹੁੰਦਾ ਵਾ, ਦੋਵਾਂ ਜੀਆਂ ਦੀਆਂ ਰੋਟੀਆਂ ਲਾਉਣੀਆਂ ਹੁੰਦੀਆਂ ਵਾ, ਕੰਮ ਹੀ ਕੰਮ ਸੁਣਾਉਂਦੀ ਰਹਿਨੀ ਤੂੰ ਚੌਵੀ ਘੰਟੇ।
ਚਲੋ ਫਿਰ ਵੀ ਮੰਮੀ ਭਾਵੇਂ ਦੋਵਾਂ ਦੀਆਂ ਲਾਉਣੀਆਂ ਭਾਵੇਂ ਚੌਵਾਂ ਦੀਆਂ ਲਾਉਣੀਆਂ ਤੇ ਹੈਗੀਆਂ ਨਾ, ਕੰਮ ਤੇ ਹੈਗਾ ਹੀ ਆ।
ਨੀ ਕਿੰਨਾ ਕੁ ਕੰਮ ਵਾ, ਅਸੀਂ ਵੀ ਤੇ ਕੰਮ ਕਰਦੇ ਹੀ ਰਹੇ ਆ। ਤੂੰ ਕੋਈ ਅਲੋਕਾਰ ਕੰਮ ਕਰਦੀ ਆ ਵੀ ਤੈਨੂੰ ਬਹੁਤ ਜ਼ਿਆਦਾ ਕੰਮ ਪੈਂਦਾ ਵਾ?
ਜੇ ਮੰਮੀ ਮੈਂ ਨਾ ਧੋ ਕੇ ਪਾਉਂਦੀ ਫਿਰ ਵੀ ਤੁਸੀਂ ਬੋਲਣਾ ਸੀ ਤੇ ਸਵੇਰ ਦੀ ਅੰਦਰ ਵੜੀ ਆ ਤੇ ਇਹਨੇ ਕੱਪੜੇ ਨਹੀਂ ਧੋਤੇ, ਤੇ ਜੇ ਹੁਣ ਧੋ ਕੇ ਪਾਤੇ ਆ ਤੇ ਤੁਸੀਂ ਫੇਰ ਆ ਕੇ ਬੋਲਣ ਡੈ ਪਏ ਆ।
ਨੀ ਮੈਂ ਬੋਲਾਂ ਨਾ, ਜਿਹੜਾ ਕੰਮ ਪਹਿਲਾਂ ਕਰਨ ਵਾਲਾ ਵਾ ਉਹ ਤੂੰ ਬਾਅਦ ਚ ਕਰਨਾ ਹੁੰਦਾ ਵਾ, ਜਿਹੜਾ ਬਾਅਦ ਚ ਕਰਨ ਵਾਲਾ ਵਾ ਉਹਨੂੰ ਤੂੰ ਪਹਿਲਾਂ ਕਰਦੀ ਆ। ਇਹਨਾਂ ਨੂੰ ਸਵਖਤੇ ਧੋ ਲਿਆ ਕਰ, ਇਹਨਾਂ ਨੂੰ ਸਵਖਤੇ ਅੱਗ ਲਾਇਆ ਕਰ, ਇਹਨਾਂ ਨੂੰ ਜਿਹੜਾ ਕੰਮ ਪਹਿਲਾਂ ਕਰਨ ਵਾਲਾ ਉਹਨੂੰ ਪਹਿਲਾਂ ਕਰਿਆ ਕਰ।
ਚਲੋ ਕੋਈ ਨਹੀਂ ਅੰਮੀ, ਕਰ ਲੈਨੀ ਆ।
ਕਰ, ਕਰਨਾ ਹੀ ਪੈਣਾ ਵਾ। ਤੇ ਆ ਜਿਹੜਾ ਸੌਣਾ ਸਾਣਾ ਵਾ ਨਾ ਦਿਨੇ, ਇਹ ਬੰਦ ਕਰ ਦੇ। ਰਾਤ ਬਥੇਰੀ ਲੰਮੀ ਹੁੰਦੀ ਆ ਸੌਣ ਨੂੰ, ਉਦੋਂ ਸੌਂ ਲਿਆ ਕਰ ਜਿੰਨਾ ਸੌਣਾ ਹੁੰਦਾ ਵਾ।
ਤੇ ਮੰਮੀ ਥੱਕ ਹੀ ਜਾਈਦਾ ਵਾ ਕੰਮ ਕਰਦੇ ਆ, ਜੇ ਦੋ ਮਿੰਟ ਲੰਮੇ ਪੈ ਵੀ ਜਾਨੀ ਆ ਤੇ ਕੀ ਹੋ ਜਾਊਗਾ?
ਕਿਤੇ ਨੀ ਤੂੰ ਥੱਕ ਜਾਂਦੀ, ਕਿੱਡਾ ਤੂੰ ਹਲ ਜੁੱਤਾ ਵਾ ਜਿਹੜੀ ਤੂੰ ਥੱਕ ਜਾਨੀ ਆ। ਕੱਪੜੇ ਪਾ ਕੇ ਤੇ ਚੱਲ, ਸੁਣ ਮੁੰਡਾ ਕੀ ਕਹਿਣ ਡਿਆ ਵਾ।
ਮਾਤਾ ਦਾ ਦਾ ਵੀ ਨਾ ਕੁਛ ਹਾਲ ਨਹੀਂ ਆ, ਕਿੰਨੇ ਸਾਲ ਹੋ ਗਏ ਆ, ਸਾਰੀ ਉਮਰ ਖਰੇ ਮੇਰੀ ਇਦਾਂ ਹੀ ਲੰਘ ਜਾਣੀ ਆ। ਕੁੜੀ ਗੜੀ ਸੁੱਖ ਨਾਲ ਜਵਾਨ ਹੋ ਚੱਲੀ ਆ, ਪਰ ਇਹਨਾਂ ਨੇ ਤਾਨਾ ਮਿਹਣਿਆਂ ਤੋਂ ਨਹੀਂ ਹਟਣਾ। ਕਿਹੜੀ ਗੱਲ ਆ ਜਿਹੜੀ ਨਹੀਂ ਕਰਦੇ ਹੈਗੇ? ਹੁਣ ਕਿਹੜਾ ਕੰਮ ਨਾ ਕਰਾਂ? ਰੋਟੀ ਪਾਣੀ ਦਾ ਵੀ ਕਰਦੀ ਆ, ਕੱਪੜਿਆਂ ਦਾ ਉਹ ਵੀ ਕਰਦੀ ਆ, ਤੇ ਗੱਲਾਂ ਕਰਨੋਂ ਤਾਂ ਵੀ ਨਹੀਂ ਹਟਣਾ। ਕੀ ਕਰਾਂ, ਇੱਕ ਤੇ ਮੇਰਾ ਜੀ ਕਰਦਾ ਵਾ ਉਦਾਂ ਹੀ ਕੁਛ ਨਾ ਕੁਛ ਕਰਕੇ ਨਾ ਤੇ ਮੁੱਕ ਹੀ ਜਾਵਾਂ ਤੇ ਚੰਗੀ ਗੱਲ ਵਾ, ਇਹਨਾਂ ਤੋਂ ਛੁਟਕਾਰਾ ਮਿਲ ਜੂਗਾ, ਇਹ ਸੌਖੇ ਰਹਿ ਲੈਣ ਮਾਂ ਪੁੱਤ, ਇਹਨਾਂ ਤੇ ਮੇਰਾ ਜੀਣਾ ਹੀ ਹਰਾਮ ਕਰਕੇ ਰੱਖਿਆ ਵਾ।
ਮੇਰੀ ਗੱਲ ਸੁਣੋ, ਪਾਣੀ ਪੀ ਲਓ ਪਹਿਲਾਂ।
ਹਾਂ ਸੰਦੀਪ, ਪੀ ਲੈਣਾ, ਮੈਂ ਅੰਦਰ ਆਏ ਨਾ ਸੀ।
ਸਾਰਾ ਦਿਨ ਪਹਿਲਾਂ ਉੱਥੇ ਕੰਮ ਕਰਦੇ ਰਹਿੰਦੇ ਤੁਸੀਂ, ਦੋ ਘੜੀ ਤੁਹਾਨੂੰ ਟਾਈਮ ਦਿੰਦਾ ਉਹ, ਉਹ ਵੀ ਤੁਸੀਂ ਗੋਹੇ 'ਚ ਨਿਗਾਹ ਲੈਂਦੇ। ਆਰਾਮ ਵੀ ਕਰ ਲਿਆ ਕਰੋ ਘੜੀ ਕਿਤੇ।
ਸੰਦੀਪ, ਕੀ ਕਰਾਂ, ਘਰ ਦੀਆਂ ਮਜਬੂਰੀਆਂ ਤੈਨੂੰ ਪਤਾ ਹੀ ਆ। ਇੱਕ ਕਮਰਾ ਸਾਡੇ ਕੋਲ, ਪੈਸਾ ਤਾਂ ਸਾਡੇ ਕੋਲ ਹੈ ਨਹੀਂ, ਜਿਹੜਾ ਪੰਜ ਸੱਤ ਹਜ਼ਾਰ ਕਮਾਉਣਾ ਉਹਦੇ ਨਾਲ ਹੀ ਗੁਜ਼ਾਰਾ ਚੱਲਦਾ ਵਾ। ਹੁਣ ਜੇ ਮੈਂ ਨਾ ਕੰਮ ਕਰਾਂ, ਇਹਨਾਂ ਨੂੰ ਨਾ ਪੱਠੇ ਦੱਥੇ ਪਾਵਾਂ, ਤੇ ਫਿਰ ਕਿੱਥੋਂ ਦੁੱਧ ਲਵਾਂਗੇ?
ਚੱਲ ਚੱਲ ਕੰਮ ਕਰਕੇ ਤੇ ਫਿਰ ਆ ਜਾਓ, ਰੋਟੀ ਖਾ ਲਓ।
ਕੋਈ ਗੱਲ ਨਹੀਂ, ਮੈਂ ਆ ਜਾਂਦਾ।
ਆ ਜਾਓ ਫਿਰ ਛੇਤੀ।
ਆ ਗਿਆ।
ਇੱਕ ਤੇ ਨਾ ਰੋਜ਼ ਰੋਜ਼ ਧਰਨ ਦਾ ਬੜਾ ਸਿਆਪਾ ਹੁੰਦਾ, ਕੀ ਬੰਦਾ ਬਣਾਵੇ ਰੋਜ਼ ਰੋਜ਼। ਚੱਲ ਆਉਂਦੇ ਆ ਪੁੱਛ ਲੈਂਦੀ ਆ ਕੀ ਖਾਣਾ, ਫਿਰ ਉਹੀ ਬਣਾ ਦਿੰਨੀ ਆ। ਪਤਾ ਨਹੀਂ ਆਏ ਨਹੀਂ ਹਜੇ ਤੱਕ।
ਸੰਦੀਪ,
ਆ ਜਾਓ। ਮੈਂ ਤਾਂ ਲੱਗੀ ਸੀ ਬਣਾਉਣ ਕੁਛ, ਕੀ ਬਣਾਵਾਂ, ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ।
ਬਣਾਇਆ ਵਾ ਕੁਝ? ਮੇਰੇ ਕੋਲ ਪੈਸਾ ਵੀ ਹੈ ਨਹੀਂ ਹੁਣ ਕੋਈ ਜਿਹੜਾ ਮੈਂ ਕੁਝ ਲੈ ਆਉਂਦਾ।
ਚਲ ਆਲੂ ਪਏ ਆ, ਉਹ ਬਣਾ ਲੈਂਦੀ ਆ।
ਚੱਲ ਦੋ ਚੀਰ ਕੇ ਬਣਾ, ਰੋਟੀ ਖਾ ਕੇ ਫਿਰ ਮੈਂ ਜਾਣਾ ਡਿਊਟੀ।
ਚਲ ਮੈਂ ਬਣਾਉਣੀ ਆ, ਤੁਸੀਂ ਬੈਠੋ।
ਬਣਾ ਦੇ ਕੁਛ ਨਾ ਕੁਛ, ਭੁੱਖ ਬੜੀ ਲੱਗੀ ਹੈ ਮੈਨੂੰ।
ਮੈਨੂੰ ਤਾਂ ਲੱਗਦਾ ਸਾਰੀ ਉਮਰ ਸਾਡੀ ਗਰੀਬੀ 'ਚ ਹੀ ਲੰਘ ਜਾਣੀ ਆ। ਜਦੋਂ ਦਾ ਕੁੜੀ ਦਾ ਵਿਆਹ ਕੀਤਾ ਵਾ ਨਾ, ਇਦਾਂ ਹੀ ਦਿਨ ਵੇਖਣੇ ਪੈਣ ਡੇ ਆ।
ਕੋਈ ਗੱਲ ਨਹੀਂ ਸੰਦੀਪ, ਮੈਨੂੰ ਨਾ ਅਗਲੇ ਮਹੀਨੇ ਤਨਖਾਹ ਮਿਲ ਜਾਣੀ ਆ। ਪੰਜ ਹਜ਼ਾਰ ਦਿੰਦੇ ਭਾਵੇਂ ਛੇ ਹਜ਼ਾਰ ਦਿੰਦੇ ਆ, ਕੋਈ ਗੱਲ ਨਹੀਂ, ਸੌਦਾ ਪੱਤਾ ਤੇ ਲਿਆਵਾਂਗੇ ਘਰ ਦਾ। ਪਰ ਇੱਕ ਗੱਲ ਹੈਗੀ ਆ, ਕੁੜੀ ਸਾਡੀ ਨਾ ਸੌਖੇ ਨਾਲ ਚਲ ਗਈ ਆ।
ਹਾਂਜੀ, ਇਹ ਤੇ ਗੱਲ ਹੈ।
ਮੰਮੀ ਵੀ ਨਾ ਗੱਲਾਂ ਕਰਨੋਂ ਹਟਦੇ ਹੀ ਨਹੀਂ ਆ। ਹਾਲੇ ਕੰਮ ਵੀ ਕਰਦੀ ਰਹਿੰਦੀ ਆ ਤਾਂ ਵੀ ਇਹਨਾਂ ਦੇ ਮੂੰਹ ਤੇ ਇਹੋ ਹੀ ਗੱਲ ਹੁੰਦੀ ਆ, ਇਹ ਤੇ ਕਰਦੀ ਕੱਖ ਨਹੀਂ ਆ। ਉਹਨਾਂ ਨੂੰ ਵੀ ਬਸ ਇਹੋ ਪੱਟੀਆਂ ਪੜਾਉਂਦੇ ਰਹਿੰਦੇ ਆ, ਉਹ ਵੀ ਆ ਕੇ ਤੇ ਮੇਰੇ ਦੁਆਲੇ ਹੋ ਜਾਂਦੇ ਆ। ਮੈਨੂੰ ਤੇ ਜਾਪਦਾ ਮੇਰੀ ਸਾਰੀ ਉਮਰ ਲੰਘ ਹੀ ਇੱਦਾਂ ਜਾਣੀ ਆ। ਕੀ ਕਰਾਂ, ਆਪੇ ਹੀ ਮਨ ਭਰ ਕੇ ਤੇ ਚੁੱਪ ਕਰ ਜਾਂਦੀ ਆ। ਨਾ ਮੈਂ ਪਿੰਡ ਦੱਸਣ ਜੋਗੀ, ਉਹਨਾਂ ਵਿਚਾਰਿਆਂ ਨੂੰ ਕੀ ਆਖਾਂ, ਉਹ ਤੇ ਆਪਣਾ ਪੰਨੀ ਕਿੱਦਾਂ ਟਾਈਮ ਪਾਸ ਕਰਨ ਦੇ ਆ। ਮਾਸਾ ਜਿੰਨਾ ਨਿਆਣਾ ਵਾ ਉਹਨਾਂ ਦਾ ਵੀ। ਸਮਝ ਨਹੀਂ ਲੱਗਣ ਦੀ ਕੀ ਬਣਨਾ ਵਾ ਤੇ ਕੀ ਨਹੀਂ ਬਣਨਾ।
ਵੇਖਾਂ ਅੰਦਰ ਕਿਦਾਂ ਬੁਸਕਣ ਡਈ ਆ, ਮਾਤਾ ਨੇ ਲਾਫਾ ਕੀਤੀ ਹੋਣੀ ਆ। ਜਾਨਾ ਵਾ ਨਾ ਇਹਦੇ ਵੱਲ ਭਲਾ। ਉਹ ਕੀ ਹੋਇਆ ਵਾ, ਰੋਣ ਡਈ ਆ?
ਕੁਛ ਵੀ ਨਹੀਂ ਹੋਇਆ, ਹੋਣਾ ਕੀ ਆ, ਬਹਿ ਜਾਓ।
ਉਹ ਬਹਿਣਾ ਨਹੀਂਗਾ, ਗੱਲ ਕਰਨੀ ਆ ਤੇਰੇ ਨਾਲ ਮੈਂ ਇੱਕ।
ਗੱਲ ਕਰਨੀ? ਕਿਹੜੀ ਕਰਨੀ ਗੱਲ?
ਪਹਿਲਾਂ ਮੈਨੂੰ ਇਹ ਦੱਸ ਵੀ ਰੋਣ ਕਾਹਦਾ ਆਉਣ ਡਿਆ ਵਾ? ਮਰ ਗਿਆ ਵਾ ਕੋਈ ਘਰ ਚੋਂ? ਚੰਗੇ ਭਲੇ ਤੇ ਤੁਰੇ ਫਿਰਦੇ ਸਾਰੇ।
ਰੋਂਦੀ ਆ, ਆਪਣੀ ਕਿਸਮਤ ਨੂੰ ਰੋਂਦੀ ਆ, ਹੋਰ ਮੈਂ ਕਿਹਨੂੰ ਰੋਣਾ ਵਾ?
ਕੀ ਹੋਇਆ ਤੇਰੀ ਕਿਸਮਤ ਨੂੰ? ਚੰਗੀ ਭਲੀ ਕੋਠੀ ਪਈ ਆ।
ਜੇ ਮੰਮੀ ਆ, ਉਹ ਮੇਰੇ ਦੁਆਲੇ ਹੋਣਦੇ ਸੀ ਬਾਹਰ, ਉਹਨਾਂ ਪੰਨੀ ਕਿੰਨੀਆਂ ਗੱਲਾਂ ਕੀਤੀਆਂ। ਜੇ ਮੈਂ ਕੰਮ ਕਰਦੀ ਆ ਤਾਂ ਵੀ ਨਹੀਂ ਮੈਨੂੰ ਜੀਣ ਦਿੰਦੇ, ਤੇ ਜੇ ਦੋ ਮਿੰਟ ਘੜੀ ਥੱਕ ਕੇ
ਤੇ ਕੰਮ ਕਰਨਾ ਪੈਣਾ ਵਾ, ਵਿਆਹ ਕੰਮ ਕਰਨ ਨੂੰ ਕਰਾਈਦਾ ਵਾ, ਹੋਰ ਕਿਹਨੇ ਕਰਨਾ ਵਾ?
ਲੰਮੇ ਪੈ ਹੀ ਜਾਂਦੀ ਆ ਤਾਂ ਵੀ ਮੈਨੂੰ ਗੱਲਾਂ ਕਰਦੇ। ਹੁਣ ਦੋ ਮਿੰਟ ਅਕਸਰ ਮੇਰੇ ਵੀ ਸਰੀਰ 'ਚ ਲੋਹਾ ਥੋੜਾ ਭਰਿਆ ਵਾ।
ਉਹ ਮੈਂ ਕਰਨੀ ਤੇਰੇ ਨਾਲ ਇੱਕ ਗੱਲ। ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ ਲੋਹਾ ਭਰਿਆ ਵਾ ਕਿ ਨਹੀਂ ਭਰਿਆ, ਠੀਕ ਆ ਨਾ? ਮਗਰਮੱਛ ਦੇ ਅੱਥਰੂ ਸੁੱਟਣ ਡਈ ਆ ਨਾ, ਇਹ ਨਾ ਸੁੱਟ ਮੇਰੇ ਗਾੜੀ, ਤੇ ਨਾ ਮੇਰੇ ਤੇ ਅਸਰ ਹੀ ਹੋਣਾ ਵਾ ਇਹਨਾਂ ਦਾ। ਰੋਨੀ ਆ ਤੇ ਰੋਂਦੀ ਰਹਿ, ਜਿਹੜੇ ਕੰਮ ਆਇਆ ਵਾ ਨਾ ਉਹ ਸੁਣ। ਮਸ਼ੀਨ ਹੋ ਗਈ ਆ ਖਰਾਬ ਕੱਪੜੇ ਵਾਲੀ, ਤੇ ਪਿੰਡ ਵਾਲਿਆਂ ਨੂੰ ਕਰ ਫੋਨ, ਦੇ ਕੇ ਜਾਣ।
ਪਿੰਡ ਵਾਲੇ ਕੱਲ੍ਹ ਹੀ ਦੇ ਕੇ ਜਾਣ? ਖਰਾਬ ਤੇ ਤੁਹਾਡੀ ਮਸ਼ੀਨ ਹੋਈ ਆ, ਉਹਨੂੰ ਬਣਾ ਕੇ ਦਓ ਹਾਂ।
ਉਹ ਮੈਨੂੰ ਮਾਤਾ ਨੇ ਸੁਣਾ ਦਿੱਤਾ ਵਾ ਵੀ ਇੰਨੀ ਕੁ ਉਹਦੇ ਕੰਨਾਂ ਰਾਹੀਂ ਗੱਲ ਕੱਢ ਦੇ ਵੀ ਮਸ਼ੀਨ ਲੈ ਕੇ ਆ ਉੱਥੋਂ।
ਆਹੋ, ਮਾਤਾ ਨੇ ਮੇਰੇ ਨਾਲ ਤੇ ਗੱਲ ਕੀਤੀ ਨਹੀਂ ਆ, ਉਹ ਹੁਣ ਤੁਹਾਨੂੰ ਘੱਲਿਆ ਹੋਣਾ ਵਾ ਵੀ ਚੱਲ ਜਾ ਕੇ ਗੱਲ ਕਰਕੇ ਆ।
ਉਹ ਕੋਈ ਗੱਲ ਨਹੀਂ, ਆਪੇ ਤੇਰੇ ਨਾਲ ਵੀ ਕਰ ਲਊਗੀ। ਮੈਨੂੰ ਇਹ ਗੱਲ ਦਾ ਨਹੀਂ ਪਤਾ, ਸੁਨਾ ਤੈਨੂੰ ਮੈਂ ਦੇਤਾ ਹੀ ਉਹ। ਉਹਨਾਂ ਨੂੰ ਫੋਨ ਕਰਕੇ ਤੇ ਕਹਿ ਦੇ।
ਮੇਰੀ ਗੱਲ ਸੁਣੋ, ਛੇ ਸੱਤ ਸਾਲ ਹੋ ਗਏ ਤੁਹਾਡੇ ਲੜ ਲੱਗੀ ਨੂੰ, ਤੁਹਾਡਾ ਸੁਭਾਅ ਬਦਲਿਆ ਹੀ ਨਹੀਂ ਹਾਲੇ ਤੱਕ।
ਉਹ ਯਾਰ ਮੈਨੂੰ ਨਾ ਹਾਂ ਬੁਝਾਰਤਾਂ ਜਿਹੀਆਂ ਨੇ ਪਾ, ਠੀਕ ਆ ਨਾ? ਤੂੰ ਇਹ ਸੁੱਖ ਮੰਗਿਆ ਕਰ ਵੀ ਸੌਖੇ ਘਰ ਆ ਗਈ ਆ। ਤੁਹਾਡੇ ਕੋਲ ਉੱਥੇ ਕੀ ਆ? ਇੱਕ ਨਿੱਕਾ ਜਿਹਾ ਕਮਰਾ ਵਾ ਤੁਹਾਡੇ ਕੋਲ। ਉਹਨਾਂ ਨੂੰ ਫੋਨ ਕਰਕੇ ਤੇ ਕਹਿ ਦੇ ਮਸ਼ੀਨ ਮੰਗਣ ਡੇ ਆ। ਬੁਸ ਬੁਸ ਲਾਇਆ।
ਹੁਣ ਮਸ਼ੀਨ ਦਾ ਸੁਨਾ ਲੈ ਕੇ ਆ ਗਏ ਆ। ਦੱਸ ਮਸ਼ੀਨ ਉਹ ਭਲਾ ਕੱਲ੍ਹ ਹੀ ਦੇ ਕੇ ਜਾਣ। ਤੁਸੀਂ ਤੁਹਾਡੇ ਘਰੋਂ ਖਰਾਬ ਹੋਈ ਆ ਤੇ ਤੁਸੀਂ ਆਪਣੀ ਮਸ਼ੀਨ ਬਣਾਓ ਹਾਂ। ਉਹਨਾਂ ਵਿਚਾਰਿਆਂ ਠੇਕਾ ਲਿਆ ਸਾਰੀ ਉਮਰ ਦਾ। ਜਿਹੜੀ ਵੀ ਕੋਈ ਚੀਜ਼ ਹੁੰਦੀ ਆ ਉੱਥੋਂ ਜਾ ਕੇ ਲੈ ਕੇ ਆ, ਉਹਨਾਂ ਨੂੰ ਕਹਿ। ਉਹ ਵਿਚਾਰਾ ਕੀ ਕਰੇ, ਉਹ ਅੱਗੇ ਗਰੀਬ ਵਿਚਾਰਾ ਪਤਾ ਨੀ ਕਿੱਦਾਂ ਟਾਈਮ ਪਾਸ ਆਪਣਾ ਕਰਨ ਦਿਆ ਤੇ ਕਿੱਦਾਂ ਨਹੀਂ ਕਰਨ ਦਿਆ। ਇਹਨਾਂ ਨੂੰ ਕਿਤੇ ਮਾਸਾ ਹੈ ਹੀ ਨਹੀਂ ਆ ਮਾਂ ਪੁੱਤ ਨੂੰ। ਖਰੇ ਕਿਹੜੀ ਮਿੱਟੀ ਦੇ ਬਣੇ ਆ, ਕਿਤੇ ਮਾਸਾ ਤਰਸ ਨਹੀਂ ਕਿਤੇ ਆਉਂਦਾ ਇਹਨਾਂ ਨੂੰ। ਮੈਂ ਤੇ ਉਹ ਦਿਨ ਨੂੰ ਪਛਤਾਉਂਦੀ ਆ ਜਿੱਦਣ ਇਹਨਾਂ ਰਿਸ਼ਤੇ ਵੱਲੋਂ ਹਾਂ ਕਰਤੀ। ਜੇ ਮੈਨੂੰ ਇਹਨਾਂ ਦਾ ਪਹਿਲਾਂ ਹੀ ਪਤਾ ਹੁੰਦਾ ਨਾ ਤੇ ਮੈਂ ਰਿਸ਼ਤੇ ਵੱਲੋਂ ਹਾਂ ਕਰਨੀ ਨਹੀਂ ਸੀ, ਮੈਂ ਇੱਥੇ ਆਉਣਾ ਹੀ ਨਹੀਂ ਸੀ। ਇਹ ਤੋਂ ਚੰਗਾ ਤੇ ਮਾੜਾ ਘਰ ਹੁੰਦਾ, ਲੂਣ ਨਾਲ ਰੋਟੀ ਖਾ ਲੈਂਦੀ। ਕੀ ਕਰਨਾ ਇਹੋ ਜਿਹੇ ਘਰ ਨੂੰ ਜਿੱਥੇ ਰੋਜ਼ ਦਿਹਾੜੀ ਇੰਨੀਆਂ ਗੱਲਾਂ ਤੇ ਇੰਨੇ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਆ।
ਜਦੋਂ ਕੁੜੀ ਦਾ ਫੋਨ ਆਉਂਦਾ ਨਾ, ਉਹ ਇਹੀ ਦੱਸਦੀ ਆ ਮੈਂ ਬੜੀ ਸੌਖੀ ਆ, ਗੱਡੀਆਂ ਵੀ ਚੱਲ ਹੈਗੀਆਂ ਵਾ, ਦਸ ਕਿੱਲੇ ਪੈਲੀ ਦੇ ਆ।
ਉਹ ਚੱਲ ਇਹ ਆ ਵੀ ਭੈਣ ਸੌਖੇ ਥਾਂ ਚਲ ਗਈ ਆ, ਮੈਨੂੰ ਇਹੋ ਹੀ ਬਹੁਤ ਵਾ।
ਹਾਂਜੀ ਹਾਂਜੀ
ਪਰ ਇੱਕ ਗੱਲ ਵਾ ਸੰਦੀਪ, ਜੇ ਮਾਂ ਪਿਓ ਹੁੰਦੇ ਨਾ ਕਿਤੇ ਤੇ ਮੈਂ ਕਿੰਨਾ ਸੌਖਾ ਹੋਣਾ ਹੈ, ਮੈਨੂੰ ਕੋਈ ਟੈਨਸ਼ਨ ਨਹੀਂ ਹੋਣੀ, ਕਿਤੇ ਮੈਂ ਬਾਹਰ ਅੰਦਰ ਚੱਲ ਜਾਂਦਾ। ਹੁਣ ਤੂੰ ਇਕੱਲੀ ਹੈਗੀ ਆ, ਮੈਂ ਕਿਤੇ ਜਾ ਵੀ ਨਹੀਂ ਸਕਦਾ, ਮੁੰਡੇ ਨੂੰ ਵੀ ਵੇਖਣਾ ਪੈਣਾ ਵਾ, ਤੂੰ ਘਰ ਦੇ ਕੰਮ ਵੀ ਕਰਨੇ ਆ। ਮੈਂ ਤਾਂ ਹੀ ਇੱਥੇ ਪੰਜ ਛੇ ਹਜ਼ਾਰ ਤੇ ਲੱਗ ਗਿਆ ਵਾਂ ਵੀ ਚੱਲ ਕੋਈ ਨਹੀਂ, ਮਾੜਾ ਮੋਟਾ ਘਰ ਦਾ ਸੌਦਾ ਪਤਾ ਤੇ ਆਊਗਾ ਹੀ।
ਹਾਂਜੀ, ਇਹ ਤੇ ਗੱਲ ਹੈ ਵਾ। ਚਲੋ
ਕਿੱਲਾ ਖੰਡ ਪੈਲੀ ਹੈ, ਕੀ ਕਰਾਂਗੇ ਦੱਸ, ਮੈਨੂੰ ਇਹਦੀ ਸਮਝ ਨਹੀਂ ਆਉਂਦੀ। ਉਹ ਚੋਂ ਕੀ ਨਿਕਲਦਾ, ਘਰ ਦੇ ਖਾਣ ਜੋਗੇ ਦਾਣੇ ਹੁੰਦੇ ਬਸ।
ਚਲੋ ਇੱਕ ਨਾ ਇੱਕ ਦਿਨ ਆਉਣਗੇ ਚੰਗੇ ਟਾਈਮ।
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਸਾਡੇ ਦਿਨ ਕਦੇ ਚੰਗੇ ਆਉਣੇ ਆ। ਪਤਾ ਨਹੀਂ ਰੱਬ ਨੇ ਕੀ ਸੋਚਿਆ ਸਾਡੇ ਬਾਰੇ।
ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਰੋਟੀ ਬਣਾਉਣੀ ਆ ਫਿਰ ਖਾ ਕੇ ਤੇ।
ਸੰਦੀਪ, ਅਗਮ ਕਿੱਥੇ ਆ?
ਉਹ ਤਾਈ ਜੀ ਆਏ ਸੀ ਤੇ ਨਾਲ ਲੈ ਗਏ। ਉਹ ਵੀ ਵਿਚਾਰਾ ਕੀ ਕਰੇ, ਕਿਹਦੇ ਨਾਲ ਖੇਡੇ, ਖਿਡੌਣਾ ਤੇ ਕੋਈ ਹੈ ਨਹੀਂ। ਪੈਸਾ ਹੋਵੇ ਕੋਲ ਤੇ ਉਹਨੂੰ ਵਿਚਾਰੇ ਨੂੰ ਕੁਝ ਨਾ ਕੁਝ ਲੈ ਦਈਏ।
ਕਿੰਨੀ ਵਾਰੀ ਵੇਲਾ ਬਾਬੇ ਤੇ ਗਏ ਆ ਅਸੀਂ ਤੇ ਵਿਚਾਰਾ ਵੇਂਦਾ ਰਹਿੰਦਾ ਵਾ, ਆਪਾਂ ਵੀ ਵੇਖਦੇ ਹੀ ਆ ਵੀ ਚੱਲ ਲੈ ਕੇ ਦੇਈਏ, ਪਰ ਜੇਬ 'ਚ ਕੁੱਖ ਨਹੀਂ ਹੁੰਦਾ, ਕਿੱਥੋਂ ਲਿਆ ਦਈਏ?
ਹਾਂਜੀ, ਮੈਂ ਵੀ ਕੰਮ ਕਰਨ ਡਈ, ਫਿਰ ਉਹ ਨਾਲ ਲੈ ਗਏ, ਕਹਿੰਦੇ ਚੱਲ ਤੂੰ ਕੰਮ ਕਰ ਲੈ, ਉੱਥੇ ਮੈਂ ਖਿਡਾ ਲੈਂਦੀ ਘੜੀ।
ਚੱਲ ਕੋਈ ਗੱਲ ਨਹੀਂ, ਇਹ ਆ ਵੀ ਤਾਈ ਚੰਗੀ ਆ ਵੀ ਲੈ ਜਾਂਦੇ ਆ, ਨਹੀਂ ਤਾਂ ਅੱਜ ਕੱਲ੍ਹ ਕੌਣ ਵੇਖ ਕੇ ਜਰਦਾ ਵਾ।
ਹਾਂਜੀ, ਇਹ ਤੇ ਗੱਲ ਹੈ ਵਾ।
ਚੱਲ ਕੋਈ ਗੱਲ ਨਹੀਂ, ਬਣਾ ਵੇਖ ਲਾ ਕੁਛ ਨਾ ਕੁਛ, ਮੈਂ ਬਣਾ ਲਈ ਕੁਛ ਰੋਟੀ, ਮੈਂ ਖਾ ਕੇ ਜਾਵਾਂ ਫਿਰ।
ਚੱਲ ਤੁਸੀਂ ਬੈਠੋ, ਮੈਂ ਬਣਾਵਾਂ ਫਿਰ ਕੁਛ।
ਪਤਾ ਨਹੀਂ ਰੱਬ ਨੇ ਕਿੱਦਾਂ ਦੀ ਕਿਸਮਤ ਲਿਖੀ ਆ। ਇੱਕ ਗੱਲ ਵਾ, ਬੰਦਾ ਕਦੀ ਗਰੀਬ ਨਾ ਜੰਮੇ। ਵੇਲਾ ਸਾਡੀ ਰੋਟੀ ਨਹੀਂ ਪੂਰੀ ਹੋਣ ਦੀ, ਖਾਣ ਨੂੰ ਕੋਈ ਲੱਭਣ ਨਹੀਂ ਡਿਆ, ਉਹ ਪਤਾ ਨਹੀਂ ਬਣਾਉਂਦੀ ਕੀ ਬਣਾਉਂਦੀ ਵਿਚਾਰੀ ਨੂੰ, ਚਾਰ ਨਾਲ ਰੋਟੀ ਦੇਣੀ ਕਿੱਦਾਂ ਦੇਣੀ।